ਵੀਰ ਗ੍ਰੀਟਿੰਗਸ ਅ ਅੱਲਾ ਤਾ ਤੁਹਾਡਾ ਧੰਨਵਾਦ ਤੁਸੀਂ ਸਾਡੇ ਛੋਟੇ ਜਿਹੇ ਸਰਵੇ ਤੇ ਆਏ ਹੋ ਮਾਨਯੋਗ ਡੀਏ ਸਾਹਿਬ ਫਿਰੋਜ਼ਪੁਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਲਕਾ ਜੀ ਬਰਿੰਦਰ ਸਿੰਘ ਬਰਾੜ ਉਹਨਾਂ ਦੀ ਰਹਿਨਮਾਈ ਦੇ ਵਿੱਚ ਜ਼ਿਲ੍ਹਾ ਫਾਜ਼ਲਕਾ ਦੀ ਪੁਲਿਸ ਵੱਲੋਂ ਵਧੀਆ ਕੰਮ ਜਿਹੜਾ ਕੀਤਾ ਗਿਆ ਜਿਸ ਦੇ ਤਹਿਤ ਮੁੱਖ ਅਫਸਰ थानाਰਨੀ ਵਾਲਾ ਮਰੇਜ ਕੁਮਾਰ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਦੇਸੀ ਕਟਾ ਪਿਸਤੌਲ ਇੱਕ ਮੈਗਜ਼ੀਨ ਤੇ ਔਰ ਜਿੰਦਾ ਜਿਹੜਾ ਰੌਣ ਦੇ ਇੱਕ ਬਰਾਮਦ ਕੀਤਾ ਗਿਆ ਜਿਹਦੇ ਤਹਿਤ ਉਹਨਾਂ ਦੇ ਖਿਲਾਫ 147 ਨੰਬਰ ਮੁਕੱਦਮਾ ਜਿਹੜਾ 25 ਚਲੰਜਾ ਨਾਟ ਐਕਟ ਆਰਮਜ਼ ਐਕਟ ਦੇ ਤਹਿਤ ਦਰਜ ਕੀਤਾ ਜਿੰਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ 2 ਦਿਨ ਦਾ ਰਿਮਾਨਡ ਲਿਆ ਜਿਹਦੇ ਵਿੱਚ ਸਾਨੂੰ ਹੋਰ ਵੀ ਕਈ ਕੋਈ ਐਮਸਰਾ ਕੋਈ ਮਿਲ ਸਕਦਾ ਜਾਂ ਹੋਰ ਵੀ ਕੋਈ ਸਾਨੂੰ ਬਰਾਮਦੀਆਂ ਹੋਣ ਦੀ ਸੰਭਾਵਨਾ ਹੈ ਇਸੇ ਤਰੀਕੇ ਨਾਲ ਆ ਅਹ ਡੀਆ ਆਪਣਾ ਐਸਐਚਓ ਅੰਨੀਵਾਲਾ ਨੇ ਇੱਕ ਹੋਰ ਵਧੀਆ ਕਾਰਗੁਜ਼ਾਰੀ ਕੀਤੀ ਜ ਜਿਹਦੇ ਵਿੱਚ ਇੱਕ ਗੁਰਜਿੰਦਰ ਸਿੰਘ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਕਰੀਬ 13 ਚੋਰੀ ਦੀਆਂ ਮੋਟਰਾਂ ਬਰਾਮਦ ਕਰਾਈਆਂ ਗਈਆਂ ਜਿਨੇ ਜਿਹਦੇ ਖਿਲਾਫ ਮੁਕੱਦਮਾ ਨੰਬਰ 149 ਸੀ ਦਰਜ ਕੀਤਾ ਔਰ ਜਿਨੇ ਅਗੇ ਆਪਣੀ ਪੁਸ਼ਟੀਸ਼ ਦੇ ਵਿੱਚ ਉਹਦਾ ਜਿਹੜਾ ਸਾਥੀ ਆ ਸੋਨਾ ਸਿੰਘ ਪੁੱਤਰ ਹਰਬਿੰਦਰ ਸਿੰਘ ਵਾਸੀ ਟਾਣੀ ਵਰਕਸ ਵਾਟਰ ਵਰਕਸ ਅਰਨੀਵਾਲਾ ਜਿਹੜਾ ਉਹਨੂੰ ਅੱਗੇ ਖੁਲਾਸਾ ਕੀਤਾ ਔਰ ਜਿਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਪੁਛਗਿੱਛ ਕਰਾਂਗੇ ਔਰ ਉਮੀਦ ਆ ਕਿ ਇਹਨਾਂ ਕੋਲੋਂ ਹੋਰ ਵੀ ਚੋਰੀ ਦੀਆਂ ਮੋਟਰਾਂ ਜਾਂ ਕੋਈ ਹੋਰ ਵੀ ਕੋਈ ਜਿਹੜੀ ਚੀਜ਼ ਬਰਾਮਦ ਹੋ ਸਕਦੀ ਹੈ ਸਰ ਜਿਹੜਾ ਅਸਲੀ ਚੇਜ ਸ਼ਾਮਿਲ ਕੀਤੇ ਗਏ ਆ ਉਹਨਾਂ ਦੇ ਕੋਈ ਫਾਰਵਰਡ ਬੈਕਵਰਡ ਕੋਈ ਲਿੰਕ ਪਤਾ ਲੱਗਾ ਸਰ ਹਾਂ ਉਹਨਾਂ ਦਾ ਅਸੀਂ ਰਿਮਾਂਡ ਹਾਸਲ ਕੀਤਾ ਜੀ 2 ਦਿਨ ਦਾ ਹੇ ਹੁਣ ਉਹਨਾਂ ਦੀ ਪੁਸ਼ਕਿਸ਼ ਜਾਰੀ ਹੈ ਸਚੂ ਸਾਹਿਬ ਪੁਸ਼ਕਿਸ਼ ਕਰ ਰਹੇ ਨੇ ਉਸ ਤੋਂ ਇਲਾਵਾ ਮੈਂ ਵੀ ਕਰਾਂਗਾ ਔਰ ਸੀਆਈਏ ਦੇ ਵਿੱਚ ਵੀ ਜਾ ਕੇ ਅਸੀਂ ਥੋੜਾ ਬਤ ਉਹਨਾਂ ਨੂੰ ਪੁਸ਼ਕਿਸ਼ ਕਰਾਂਗੇ ਔਰ ਜੇਕਰ ਅੱਗੇ ਸਾਨੂੰ ਉਮੀਦ ਆ ਪੀ ਇਹਨਾਂ ਤੋਂ ਕੋਈ ਜਿਹੜੇ ਕੋਈ ਅਗਲੇ ਜਿੱਥੇ ਇਹਨਾਂ ਨੇ ਕੋਈ ਜਾਂ ਤਾਂ ਕੋਈ ਵਾਰਦਾਤ ਕਰਨੀ ਸੀ ਜਾਂ ਫਿਰ ਜੋ ਵੀ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਇੱਕ ਸਰ ਜਿਹੜਾ ਵਾਰਦਾਤ ਦੇ ਮੋਸ਼ਨ ਵਰਤਿਆ ਗਿਆ ਜੀ ਉਸ ਦਾ ਲੱਗਿਆ ਜੀ ਉਹ ਮੋਟਰਸਾਈਕਲ ਹਾਲ ਦੀ ਕੜੀ ਜਿਹੜਾ ਉਹ ਰਜਿਸਟਰਡ ਆ ਉਹ ਪਤਾ ਕੀਤਾ ਜਿਹੜਾ ਅਬੋਰ ਤੋਂ ਹੈ ਉਹਦੇ ਵਿੱਚ ਅਸੀਂ ਇਹਨਾਂ ਤੋਂ ਇਹਦਾ ਜੀ ਰਜਿਸਟ੍ਰੇਸ਼ਨ ਜੋ ਆਰ ਸੀ ਹੈ ਉਹ ਮੰਗਵਾ ਕੇ ਚੈੱਕ ਕਰਵਾਵਾਂਗੇ ਮੇਬੀ ਉਹ ਚੋਰੀ ਦਾ ਹੋ ਸਕਦਾ ਜਾਂ ਕਿਤੇ ਖੋਇਆ ਹੋ ਸਕਦਾ ਉਹਦੀ ਸੰਭਾਵਨਾ ਹੈ ਇਹਨਾਂ ਦਾ ਸਰ ਕੋਈ ਪਿਛਲਾ ਕ੍ਰਿਮਨਲ ਰਿਕਾਰਡ ਹੈ ਨਹੀਂ ਹਾਲ ਦੀ ਕੜੀ ਅਸੀਂ ਪਤਾ ਕਰ ਰਹੇ ਹਾਂ ਜੇ ਕੋਈ ਸਾਹਮਣੇ ਆਇਆ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ